ਅਸੀਂ ਅੰਮ੍ਰਿਤਸਰ ਪਹੁੰਚੇ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਰਮਨ ਜੀ, ਜੋ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਔਰ ਬਲਾਕ ਪ੍ਰੈਜ਼ੀਡੈਂਟ ਆ, ਉਹ ਉਹਨਾਂ ਦਾ ਆਸ਼ੀਆਣਾ ਦੇਖ ਰਹੇ ਜਿੱਥੇ ਉਹ ਕੰਮ ਕਰ ਰਹੇ। ਆਓ ਅੰਦਰ ਲੈ ਕੇ ਚੱਲਦੇ ਹਾਂ। ਸਾਡੇ ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਕਾਂਗਰਸ ਪਾਰਟੀ ਦੇ ਆਗੂ ਔਰ ਬਲਾਕ ਪ੍ਰੈਜ਼ੀਡੈਂਟ ਰਮਨ ਜੀ ਸਾਡੇ ਨਾਲ ਜੁੜ ਚੁੱਕੇ ਆ। ਆਪਾਂ ਗੱਲ ਕਰਦੇ ਆ ਜੋ ਨਵੇਂ ਸਾਲ 'ਚ ਅਸੀਂ ਪ੍ਰਵੇਸ਼ ਕਰ ਰਹੇ ਹਾਂ 2026 ਚ, ਕੀ ਆਪਾਂ ਸਮਾਜ ਔਰ ਦੇਸ਼ ਦੇ ਵਾਸੀ ਨੂੰ ਕੀ ਮੈਸੇਜ ਦੇਣਾ, ਦੇ ਬਾਰੇ ਤੁਸੀਂ ਕੀ ਕਹਿਣਾ ਜੀ?
ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਰਮਨ ਤਲਵਾਰ, ਬਲਾਕ ਪ੍ਰੈਜ਼ੀਡੈਂਟ, ਹਲਕਾ ਸੈਂਟਰ ਨਮਕ ਮੰਡੀ। ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਨਵਾਂ ਸਾਲ ਖੁਸ਼ੀਆਂ ਭਰਿਆ ਆਵੇ, ਹਰ ਘਰ ਦੇ ਵਿੱਚ ਖੁਸ਼ੀਆਂ ਆਉਣ। ਤੇ ਜਿੱਥੇ ਮੈਂ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ, ਉੱਥੇ ਇੱਕ ਮੈਂ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਸਰ, ਇੱਕ ਚਾਈਨਾ ਡੋਰ ਦਾ। ਚਾਈਨਾ ਡੋਰ ਦੇ ਨਾਲ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਨੇ। ਇਹ ਅੱਜ ਹੁਣੇ ਮੈਨੂੰ ਭਾਜੀ ਨੇ ਦੱਸਿਆ ਕਿ ਜੀਟੀ ਰੋਡ ਦੇ, ਹਾਂ, ਇਹ ਦੇਖੋ, ਜੀਟੀ ਰੋਡ ਦੇ ਉੱਤੇ ਇੱਕ ਲੇਡੀ ਦਾ ਗਲਾ ਕੱਟਿਆ ਗਿਆ ਪੂਰਾ। ਇਹਨੂੰ ਦੇਖੋ, ਕਾਫੀ ਟਾਂਕੇ ਲੱਗਣਗੇ। ਤੇ ਇਹਨਾਂ ਦਾ ਨਵਾਂ ਸਾਲ ਤੁਸੀਂ ਸਮਝ ਸਕਦੇ ਹੋ ਵਿਚਾਰਿਆਂ ਦਾ ਹਸਪੀਟਲ 'ਚ ਚਲਾ ਗਿਆ।
ਜੀ, ਡੋਰ ਆ ਗਈ ਸੀ।
ਤੇਰੇ ਦੁਪੱਟਾ ਲਿਆ ਨਹੀਂ ਸੀਗਾ?
ਦੁਪੱਟਾ ਤਾਂ ਲਿਆ ਹੋਇਆ ਸੀਗਾ, ਲੇਕਿਨ ਫਿਰ ਵੀ ਮਤਲਬ ਮੈਂ ਸਲੋ ਵੀ ਜਾ ਰਹੀ ਸੀ, ਪਰ ਉਹ ਕ੍ਰਾਸ ਕਰ ਰਹੀ ਸੀ ਨਾ, ਜਿਵੇਂ ਇੱਕ ਪਾਸੇ ਤੋਂ ਦੂਜੇ ਪਾਸੇ।
ਮੈਂ ਇਹੀ ਚਾਹੁੰਦਾ ਕਿ ਜਿਵੇਂ ਆ ਵੇਖੋ, ਇੱਕ ਮੈਡਮ ਵਿਚਾਰੇ ਸਾਡੀ ਭੈਣ ਆ, ਜਿਹਦੀ ਇਹ ਕੋਈ ਗਲਾ ਕੱਟਿਆ ਗਿਆ। ਇਸ ਤਰ੍ਹਾਂ ਚਾਈਨਾ ਡੋਰ ਦਾ ਇਸਤੇਮਾਲ ਅਸੀਂ ਨਾ ਕਰੀਏ। ਜੇ ਆਪਾਂ ਗੁੱਡੀ ਉਡਾਣੀ ਹੈ, ਗੁੱਡੀ ਉਡਾਣੀ ਇੱਕ ਅੱਜ ਦਾ ਨਹੀਂ, ਸਦੀਆਂ ਤੋਂ ਚੱਲਿਆ ਆ ਰਿਹਾ, ਗੁੱਡੀ ਉਡਾਣੀ ਚਾਹੀਦੀ ਹੈ। ਜੇ ਕੋਈ ਗੁੱਡੀ ਉਡਾਉਂਦਾ ਹੈ, ਉਹ ਆਪਣੀ ਪੁਰਾਣੀ ਡੋਰਾਂ, ਇੰਨੀਆਂ ਅੱਛੀਆਂ ਸਾਡੀਆਂ ਡੋਰਾਂ ਸੀਗੀਆਂ, ਜਿਹਨੂੰ ਅਸੀਂ ਸਦੀਆਂ ਤੋਂ ਸਾਡੇ ਬਾਪ ਦਾਦਾ ਵੀ ਉਡਾਉਂਦੇ ਰਹੇ ਨੇ, ਉਹੋ ਜਿਹੀ ਡੋਰਾਂ ਬੱਚਿਆਂ ਨੂੰ ਲੈ ਕੇ ਦਵੋ, ਜਿਹਦੇ ਨਾਲ ਕੋਈ ਨੁਕਸਾਨ ਨਾ ਹੋਵੇ, ਪਬਲਿਕ ਨੂੰ ਨੁਕਸਾਨ ਨਾ ਹੋਵੇ। ਜਿੱਥੇ ਉਹ ਪਬਲਿਕ ਨੂੰ ਨੁਕਸਾਨ ਹੁੰਦਾ, ਉੱਥੇ ਤੁਹਾਡੇ ਬੱਚਿਆਂ ਨੂੰ ਵੀ ਨੁਕਸਾਨ ਹੁੰਦਾ। ਜੇ ਬੱਚੇ ਨੂੰ ਜਦੋਂ ਚੀਰਾ ਆਉਂਦਾ ਨਾ, ਤੇ ਉਹ ਚੀਰਾ ਛੇਤੀ ਨਹੀਂ ਭਰਦਾ। ਜਿਹੜਾ ਪੁਰਾਣੀ ਡੋਰ ਦਾ ਚੀਰਾ ਸੀ, ਉਹ 2 ਦਿਨ 'ਚ ਭਰ ਜਾਂਦਾ ਸੀਗਾ, ਚੀਰਾ ਨਹੀਂ ਭਰਦਾ। ਤੇ ਉਹੀ ਬੱਚਾ ਜਿਹੜਾ ਮਤਲਬ ਗੁੱਡੀ ਉਡਾਉਂਦਾ, ਉਹਦੀ ਉਂਗਲ ਕੱਟੀ ਜਾਂਦੀ ਹੈ, ਕੱਲ੍ਹ ਨੂੰ ਉਹਦਾ ਵੀ ਇਲਾਜ ਕਰਾਉਂਦੇ ਆ। ਉਸ ਤਰ੍ਹਾਂ ਹੀ ਪਬਲਿਕ ਦਾ ਵੀ ਨੁਕਸਾਨ ਹੋ ਰਿਹਾ। ਉਸ ਪਬਲਿਕ ਵਿੱਚ ਉਹਨਾਂ ਦੇ ਮਾਂ-ਬਾਪ ਵੀ ਹੋ ਸਕਦੇ ਨੇ, ਅਸੀਂ ਵੀ ਹੋ ਸਕਦੇ ਹਾਂ, ਕੋਈ ਵੀ ਹੋ ਸਕਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਚਾਈਨਾ ਡੋਰ ਨੂੰ ਬੈਨ ਕੀਤਾ ਜਾਵੇ। ਵੈਸੇ ਪ੍ਰਸ਼ਾਸਨ, ਪੁਲਿਸ ਮਹਿਕਮਾ, ਸਾਡੇ ਸੀਪੀ ਸਾਹਿਬ ਨੇ ਬੜੀ ਜਗ੍ਹਾ ਡੋਰਾਂ ਦੇ ਰੇਡ ਕੀਤੇ ਨੇ, ਬੜੀ ਜਗ੍ਹਾ ਡੋਰਾਂ ਫੜੀਆਂ ਵਾ, ਫਿਰ ਵੀ ਕਿਤੇ ਨਾ ਕਿਤੇ ਸ਼ਾਇਦ ਲੋਕਾਂ ਨੂੰ ਮਿਲ ਜਾਂਦੀ ਹੈ। ਤੇ ਮੈਂ ਪਬਲਿਕ ਨੂੰ ਵੀ ਇਹੀ ਕਹਿਣਾ ਚਾਹੁੰਦਾ, ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਪਲੀਜ਼ ਚਾਈਨਾ ਡੋਰ ਨਾ ਲੈ ਕੇ ਦਿਓ। ਆਪਣੇ ਬੱਚੇ ਦਾ ਵੀ ਭਲਾ ਮੰਗੋ, ਲੋਕਾਂ ਦਾ ਵੀ ਭਲਾ ਮੰਗੋ, ਤਾਂ ਕਿ ਕੋਈ ਨੁਕਸਾਨ ਨਾ ਰਵੇ, ਹਰ ਕਿਸੇ ਵਾਸਤੇ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ। ਹੁਣ ਇਹ ਜਿਹੜੇ ਲੇਡੀ ਤੁਹਾਨੂੰ ਇੱਕ ਦਿਖਾਏ ਨੇ, ਜੋ ਵੀ ਸਾਡੀ ਭੈਣ ਸੀ ਵਿਚਾਰੀ ਜਿਹਦਾ ਗਲਾ ਕੱਟਿਆ ਗਿਆ, ਇਹਦਾ ਵਿਚਾਰੀ ਦਾ ਨਵਾਂ ਸਾਲ ਦੇਖੋ ਹੁਣ ਹਸਪੀਟਲ 'ਚ ਜਾ ਰਿਹਾ। ਅਸੀਂ ਕਿਸੇ ਨੂੰ ਨਹੀਂ ਚਾਹੁੰਦੇ ਕਿ ਮਾਤਾ ਰਾਣੀ ਕਿਸੇ ਦਾ ਵੀ ਨਵਾਂ ਸਾਲ ਹਸਪੀਟਲ 'ਚ ਨਾ ਜਾਵੇ, ਖੁਸ਼ੀਆਂ ਭਰਿਆ ਰਵੇ। ਜੈ ਹਿੰਦ।
ਜੈ।
ਸਰ, ਇਹ ਦੇਖੋ ਤੁਸੀਂ ਜਿਸ ਤਰ੍ਹਾਂ ਇਹ ਦਿਖਾ ਰਹੇ ਆ ਕਿ ਇਹ ਅੱਜ ਹੀ ਇਹ ਇੰਸੀਡੈਂਸ ਹੋਇਆ, ਇੱਕ ਲੇਡੀ ਕੋਈ ਜੀਟੀ ਰੋਡ ਤੋਂ ਜਾ ਰਹੇ ਸੀ ਤੇ ਉਹਨਾਂ ਦਾ ਗਲਾ ਦੇਖੋ ਕਿੰਨਾ ਕੱਟਿਆ ਗਿਆ ਤੇ ਇਹਨਾਂ ਦਾ ਨਵਾਂ ਸਾਲ ਵਿਚਾਰਿਆਂ ਦਾ ਕਿੰਨਾ ਮਾੜਾ ਨਵਾਂ ਸਾਲ ਚੜ੍ਹਿਆ। ਇਹ ਹਸਪੀਟਲ ਦੇ ਵਿੱਚ ਇੰਨਾ ਜ਼ਿਆਦਾ ਇਸ ਲੇਡੀ ਦਾ ਨੁਕਸਾਨ ਹੋ ਗਿਆ, ਜਿੱਥੋਂ ਤੱਕ ਦੇਖ ਕੇ ਲੱਗਦਾ ਕਿ ਦੇਖੋ ਕਾਫੀ ਟਾਂਕੇ ਲੱਗਣਗੇ ਇਸ ਲੇਡੀ ਨੂੰ। ਤੇ ਇਹਨਾਂ ਦਾ ਨਵਾਂ ਸਾਲ ਇਹਨਾਂ ਚਾਈਨਾ ਡੋਰ ਕਰਕੇ ਖਰਾਬ ਹੋਇਆ। ਤੇ ਬੇਨਤੀ ਹੈ ਕਿ ਐਸਾ ਨਵਾਂ ਸਾਲ ਕਿਸੇ ਦਾ ਖਰਾਬ ਨਾ ਹੋਵੇ। ਕੋਈ ਕਿਸੇ, ਪਰਮਾਤਮਾ ਸਭ ਆਪਣੇ ਘਰ ਖੁਸ਼ ਰਹਿਣ, ਸੁਖੀ ਰਹਿਣ, ਆਪਣੇ ਕਿਸੇ ਨੂੰ ਕੋਈ ਸੱਟ ਪੇਟ ਨਾ ਲੱਗੇ। ਇਸ ਕਰਕੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਨਾ ਕਰੋ, ਪਲੀਜ਼ ਨਾ ਕਰੋ। ਆਪਣੇ ਬੱਚਿਆਂ ਨੂੰ ਵੀ ਨਾ ਲੈ ਕੇ ਦਿਓ। ਜਦੋਂ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ ਹਾਂ, ਡੋਰ ਨਾਲ ਉਂਗਲ ਕੱਟੀ ਜਾਂਦੀ ਹੈ, ਉਹ ਵੀ ਠੀਕ ਨਹੀਂ ਹੁੰਦੀ ਛੇਤੀ ਸਾਡੀ। ਅਸੀਂ ਅੱਜ ਦਾ ਨਹੀਂ, ਸਦੀਆਂ ਤੋਂ ਗੁੱਡੀ ਉੱਡ ਰਹੀ ਹੈ। ਬੜੀ ਅੱਛੀ ਡੋਰ ਸਾਡੀ ਇੰਡੀਆ ਦੀ, ਬੜੀ ਅੱਛੀ ਡੋਰਾਂ ਲੱਗਦੀਆਂ ਸੀ। ਉਹ ਡੋਰ ਨਾਲ ਅਕਸਰ ਜੇ ਤੁਹਾਨੂੰ ਗੁੱਡੀ ਦਾ ਸ਼ੌਂਕ ਹੈ, ਮੈਂ ਨਹੀਂ ਕਹਿੰਦਾ ਕਿ ਗੁੱਡੀ ਨਾ ਉਡਾਓ, ਉਹਦੇ ਨਾਲ ਉਡਾਓ, ਵਧੀਆ ਗੁੱਡੀਆਂ ਉਡਾਓ। ਇਹ ਕਿਉਂ ਗਲਤ ਆਪਾਂ ਚੀਜ਼ਾਂ ਨਾਲ ਗੁੱਡੀਆਂ ਉਡਾ ਰਹੇ ਹਾਂ? ਇਹ ਕਿਰਪਾ ਕਰਕੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਹਦੇ ਨਾਲ ਗੁੱਡੀ ਨਾ ਉਡਾਓ। ਨਵਾਂ ਸਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ, ਖੁਸ਼ੀਆਂ ਭਰਿਆ ਰਵੇ, ਕਿਸੇ ਨੂੰ ਕੋਈ ਬਿਮਾਰੀ ਤੋਂ, ਕਿਸੇ ਨੂੰ ਕੋਈ ਸੱਟ ਨਾ ਲੱਗੇ। ਜੈ ਹਿੰਦ। ਇਹਦੇ ਉੱਤੇ ਹੋਰ ਜ਼ਿਆਦਾ ਸਖਤ ਕਾਨੂੰਨ ਕਰਨ ਤਾਂ ਕਿ ਲੋਕ ਚਾਈਨਾ ਡੋਰ ਦਾ ਯੂਜ਼ ਨਾ ਕਰਨ। ਜੇ ਐਸੇ ਇਹ ਇੱਕ ਮੈਸੇਜ ਮੈਂ ਲੋਕਾਂ ਦੀ ਫੈਮਿਲੀ ਨੂੰ ਵੀ ਦੇਣਾ ਚਾਹੁੰਦਾ, ਇਹੀ ਇੱਕ ਮੈਸੇਜ ਕਿ ਜੇ ਚਾਈਨਾ ਡੋਰ ਦਾ ਪਬਲਿਕ ਨੂੰ ਨੁਕਸਾਨ ਹੋ ਰਿਹਾ ਤੇ ਆਪਾਂ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਦੇ ਰਹੇ, ਉਹਨਾਂ ਦੇ ਉਂਗਲ ਤੇ ਜਿਹੜਾ ਚੀਰਾ ਆਉਂਦਾ ਨਾ, ਉਹ ਚੀਰਾ ਵੀ ਨਹੀਂ ਛੇਤੀ ਭਰਦਾ। ਤੇ ਮੈਂ ਸਾਰੇ ਪਰਿਵਾਰਾਂ ਨੂੰ, ਸਾਰੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਚਾਈਨਾ ਡੋਰ ਨਾ ਲੈ ਕੇ ਦਿਓ। ਤੁਹਾਡੇ ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ ਵਾ, ਪਬਲਿਕ ਦਾ ਵੀ ਨੁਕਸਾਨ ਹੋ ਰਿਹਾ। ਪਬਲਿਕ ਵਿੱਚ ਤੁਸੀਂ ਤੇ ਮੈਂ ਵੀ ਹੋ ਸਕਦੇ ਹਾਂ, ਕੋਈ ਵੀ ਹੋ ਸਕਦਾ ਹੈ। ਇਸ ਕਰਕੇ ਬੇਨਤੀ ਹੈ ਕਿ ਇਹ ਨਾ ਕੀਤਾ ਜਾਵੇ। ਪ੍ਰਸ਼ਾਸਨ ਆਪਣੀ ਪੂਰੀ ਪੂਰੀ ਪੈਠ ਲਗਾ ਰਿਹਾ, ਪੂਰੀ ਕਾਰਵਾਈ ਕਰ ਰਿਹਾ ਵਾ, ਫਿਰ ਵੀ ਕਿਤੇ ਨਾ ਕਿਤੇ ਸਾਡੇ ਅੰਮ੍ਰਿਤਸਰ 'ਚ ਕਿਤੇ ਨਾ ਕਿਤੇ ਵਿਕਦੀ ਹੈ। ਤੇ ਇਸ ਕਰਕੇ ਬੇਨਤੀ ਹੈ ਕਿ ਤੁਸੀਂ ਨਾ ਲਓਗੇ, ਜਦੋਂ ਤੁਸੀਂ ਲੈਣੀ ਬੰਦ ਕਰ ਦੋਗੇ ਜੋ ਚਾਈਨਾ ਡੋਰ, ਤੇ ਇਹ ਆਟੋਮੈਟਿਕ ਵਿਕਣੀ ਬੰਦ ਹੋ ਜਾਏਗੀ। ਸਾਨੂੰ ਪ੍ਰਸ਼ਾਸਨ ਦੇ ਨਾਲ ਚੱਲਣਾ ਚਾਹੀਦਾ। ਮੈਂ ਐਸੇ ਬੇਨਤੀ ਦੇ ਨਾਲ, ਪਰਮਾਤਮਾ ਸਭ ਦਾ ਭਲਾ ਕਰੇ, ਸਭ ਤੇ ਮਨੋਂ ਸਭ ਦਾ ਵਧੀਆ ਨਵਾਂ ਸਾਲ ਚੜ੍ਹੇ, ਸਭ ਨੂੰ ਖੁਸ਼ੀਆਂ ਭਰਿਆ ਰਵੇ, ਸਭ ਕਿਸੇ ਨੂੰ ਕੋਈ ਬਿਮਾਰੀ ਨਾ ਲੱਗੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਜੈ ਹਿੰਦ।
ਇਹ ਆਗੂ ਨੇ ਔਰ ਬਹੁਤ ਸਮਾਜ ਸੇਵੀ ਆ, ਕੰਮ ਕੀਤਾ ਔਰ ਇਹੋ ਜਿਹੇ ਬਲਾਕ ਦੇ ਪ੍ਰੈਜ਼ੀਡੈਂਟ ਆ। ਉਹਨਾਂ ਨੇ ਇੱਕ ਨਵੇਂ ਸਾਲ ਦਾ ਜੋ ਅਸੀਂ 26 'ਚ ਪ੍ਰਵੇਸ਼ ਕਰ ਰਹੇ ਹਾਂ, 2026 'ਚ, ਉਹਨਾਂ ਨੇ ਸਾਰੇ ਦੇਸ਼,ਵਾਸੀਆਂ ਨੂੰ ਔਰ ਸਮਾਜ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਔਰ ਉਹਦੇ ਨਾਲ ਇੱਕ ਮੈਸੇਜ ਜਾਰੀ ਕੀਤਾ ਜੋ ਚਾਈਨਾ ਡੋਰਾ ਵਾ, ਜਿਹਦੇ ਨਾਲ ਸਾਡਾ ਆਵਾਜਾਈ ਜਾ ਰਿਹਾ, ਕੋਈ ਜਾ ਰਿਹਾ, ਆਪਣੇ ਧਿਆਨ ਨਾਲ ਜਾ ਰਿਹਾ, ਪਰ ਜੋ ਇੱਥੇ ਜਿਹੜੀ ਆ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹ ਕੰਟਰੋਲ ਕਰਨ ਔਰ ਸਾਡੇ ਸਮਾਜ ਦੇ ਵਿੱਚ ਜਿਹੜੇ ਪਬਲਿਕ ਆ, ਜੋ ਅਸੀਂ ਵੱਸਦੇ ਆ ਔਰ ਸਾਡੇ ਬੱਚੇ ਆ, ਉਹ ਚੀਜ਼ ਨੂੰ ਧਿਆਨ 'ਚ ਰੱਖਣ ਵੀ ਜਿਹੜੀ ਚਾਈਨਾ ਡੋਰਾ ਬਹੁਤ ਨੁਕਸਾਨ ਕਰ ਰਹੀ ਹੈ, ਜਿਹਦੇ ਨਾਲ ਆਵਾਜਾਈ ਦੇ ਜੋ ਜਾ ਰਿਹਾ ਉੱਤੇ ਵੀ ਕੋਈ ਅਚਾਨਕ ਇਹ ਜਿਹੜੀ ਆ ਚਾਈਨਾ ਡੋਰਾ ਪੈ ਰਹੀ, ਜਿਹਦੇ ਨਾਲ ਨੁਕਸਾਨ ਹੋ ਸਕਦਾ ਔਰ ਆਪਣੇ ਬੱਚਿਆਂ ਦਾ ਹੋ ਸਕਦਾ। ਇਹ ਜਿਹੜਾ ਮੈਸੇਜ ਆ ਸਾਡਾ ਸਭ ਤੋਂ ਉੱਤਮ ਮੈਸੇਜ ਜਿਹੜਾ ਸਾਡੇ ਸਤਿਕਾਰਯੋਗ ਰਮਨ ਜੀ ਜਿਹੜੇ ਬਲਾਕ ਪ੍ਰੈਜ਼ੀਡੈਂਟ ਵੱਲੋਂ ਕਾਂਗਰਸ ਪਾਰਟੀ ਦੇ ਉਹਨਾਂ ਕਿਹਾ ਵਾ।
ਵੀ ਇਹਦੇ ਨਾਲ ਉਹਨਾਂ ਸੀਪੀ ਸਾਹਿਬ ਔਰ ਡੀਸੀ ਸਾਹਿਬ, ਪ੍ਰਸ਼ਾਸਨ ਵੱਲੋਂ ਵੀ ਇਹ ਕੰਟਰੋਲ ਕੀਤਾ ਜਾ ਰਿਹਾ, ਪਰ ਉਹ ਤੇ ਸਾਡਾ ਹੀ ਫਰਜ਼ ਬਣਦਾ ਵੀ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਉਹ ਚਾਈਨਾ ਡੋਰਾਂ ਨੂੰ, ਜਿਹੜੀ ਆ ਖੂਨੀ ਡੋਰਾ ਵਾ, ਇਹਨੂੰ ਆਪਣੇ ਬੱਚਿਆਂ ਤੋਂ ਉਡਾਉਣ ਤੋਂ ਗੁਰੇਜ਼ ਕਰੀਏ। ਔਰ ਜਿਹੜੀ ਪਹਿਲੀ ਡੋਰਾ ਸਾਡੀ ਚੱਲ ਰਹੀ ਸੀ, ਜਦ ਦੇਸ਼ ਦਾ ਸਮਾਜ ਦੇ ਵਿੱਚ ਹੀ ਪਹਿਲੀ ਆਮ ਡੋਰਾ ਸੀ, ਉਹਦੇ ਨਾਲ ਹੀ ਅਸੀਂ ਬੱਚਿਆਂ ਦਾ ਜਿਹੜਾ ਮਨੋਰੰਜਨ ਕੀਤਾ ਜਾਵੇ। ਜੀ ਵਿਸ਼ੇਸ਼ ਦਲਬੀਰ ਸਿੰਘ ਨਾਲ ਪਰਮਜੀਤ ਸਿੰਘ, ਅੰਮ੍ਰਿਤਸਰ।